देखिए बहुत शानदार कार्यक्रम राहुल जी द्वारा खड़गे साहब द्वारा पूरे हिंदुस्तान में कांग्रेस को मजबूत करने के लिए कांग्रेस को जन जन तक पहुंचाने के लिए कांग्रेस को ग्रास लूट तक पहुंचाने के लिए कार्यक्रम संगठन सृजन अभियान का आह्वान किया गया है कई स्टेट में पहले हो चुका है और सफल परीक्षण हुआ इसका और आ, मैं ऑब्जर्वर के रूप में यहाँ पटियाला ग्रामीण में आई हूँ हमारे साथ में अध्यक्ष जी हैं महंत जी हमारे साथ में शहर साधुल साहब हैं जो नावा से, नाभा से हैं नाभा से हैं हमारी प्रदेशाध्यक्ष हैं महिला कांग्रेस की और भी सब पदाधिकारी मौजूद हैं हम उनसे बात करेंगे आ, डी -सी -सी की मीटिंग हुई आ, फिर उसके बाद में एक एक कार्यकर्ताओं से मुलाकात हुई अग्रिम संगठनों से मुलाकात हुई जो फ्रंटल ऑर्गेनाइजेशन है हमारे जो सभी किसान मोर्चा अल्पसंख्यक विभाग एंटक यूथ एन महिला जो भी यहाँ घटक हैं उन सबसे बात की वो क्या चाहते हैं कांग्रेस को और कैसे मजबूत कर सकते हैं ग्रास रूट पर कैसे कांग्रेस को ले जाया जा सकता है पटियाला में जैसे मैंने देखा है बहुत मजबूत है लेकिन फिर भी हम किस तरीके से और संगठित होकर आने वाला समय चुनाव का है कि हमारी सरकार आए और जब पंजाब जीतेंगे तो जरूर हिंदुस्तान भी जीतेंगे तो मैं यही कोशिश करूंगी कि हर आदमी तक राहुल जी की आवाज को पहुंचाऊं उनकी बात सुनूं और एक ऐसा सलूशन लेकर राहुल जी और खड़के साहब के पास जाऊं जिससे बहुत अच्छे नतीजे निकले को पूरे हिंदुस्तान पूरे पंजाबर ला के राहुल गांधी जी ने पार्टी तकड़ा करना होर तकड़ा करना पहला मजबूत है वर्कर की गल सुन के ਫੇਰ ਜਾ ਕੇ ਇਹਨਾਂ ਨੇ ਰਾਹੁਲ ਗਾਂਧੀ ਨੂੰ ਫੈਸਲਾ ਦੇਣਾ ਸਾਰੀ ਰਿਪੋਰਟ ਦੇਣੀ ਹੈ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਰਾਹੁਲ ਗਾਂਧੀ ਜੀ ਦੇ ਜਿਹੜਾ ਹਰ ਵਰਕਰ ਨੂੰ ਸੁਣ ਕੇ ਕੋਈ ਵੀ ਫੈਸਲਾ ਲੈਣਾ ਜ਼ਿਲ੍ਹੇ ਦਾ ਪ੍ਰਧਾਨ ਦਾ ਬਲਾਕ ਦੇ ਪ੍ਰਧਾਨ ਦਾ ਵਰਕਰ ਨੂੰ ਸੁਣ ਕੇ ਜਾ ਕੇ ਰਿਪੋਰਟ ਲੈ ਕੇ ਇਹਨਾਂ ਨੇ ਦੇਣਾ ਇਹ ਬਹੁਤ ਵੱਡੀ ਗੱਲ ਆ ਮੈਂ ਮੈਡਮ ਦਾ ਵੈਲਕਮ ਕਰਦਾ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਗਰਾਸ ਰੂਟ ਤੇ ਵਰਕਰ ਦੀ ਗੱਲ ਸੁਣੀ ਗਈ ਹੈ ਜੀ ਸਾਡੇ ਸਤਿਕਾਰਯੋਗ ਮੈਮ ਨੀਸ਼ਾ ਪੁਆਰ ਜੀ ਅਕਸਰ ਮੈਂ ਲੇ ਜੋਧਪੁਰ ਜੋ ਪੰਜਾਬ ਦੇ ਅਬਜਰਵਰ ਲਾਈਨ ਨੇ ਆਈਏਸੀਸੀ ਵੱਲੋਂ ਇਹ ਸੰਗਠਨ ਸਿਰਜਣ ਅਭਿਆਨ ਦੇ ਪ੍ਰੋਗਰਾਮ ਦੇ ਤਹਿਤ ਨੇ ਇੱਥੇ ਪ੍ਰੋਗਰਾਮ ਰੱਖਿਆ ਪਟਿਆਲੇ ਜ਼ਿਲ੍ਹੇ ਦੇ ਚ ਜਨਾਬੇ ਆਏ ਨੇ ਮੈਂ ਇਹਨਾਂ ਨੂੰ ਜੀ ਆਖਦਾ ਤੇ ਮੈਨੂੰ ਪੂਰ ਨਾਸਾ ਜੋ ਇਹਨਾਂ ਦਾ ਤਰੀਕਾ ਬਹੁਤ ਹੀ ਵਧੀਆ ਸਿਸਟੇਮੈਟਿਕਲੀ ਹਰ ਇੱਕ ਬਰਕਤ ਦੀ ਇਹ ਗੱਲ ਸੁਣਨੇ ਨੇ ਇਹਨਾਂ ਨੇ ਪਹਿਲਾਂ ਗੁਜਰਾਤ ਦੇ ਵਿੱਚ ਵੀ ਇਹ ਅਬਜ਼ਰਵਨ ਲਾ ਕੇ ਕਿ ਉਹਥੇ ਬਹੁਤ ਵਧੀਆ ਸ਼ਾਨਦਾਰ ਜਿਹੜੀ ਚੋਣ ਕਰਾ ਕੇ ਆਏ ਨੇ ਤੇ ਮੈਨੂੰ ਪੂਰਨ ਵਿਸ਼ਵਾਸ ਆ ਕਿ ਇੱਥੋਂ ਵੀ ਜਿਹੜਾ ਸਾਡਾ ਡਿਸਟ੍ਰਿਕਟ ਵਾਲੇ ਦੀ ਜੋ ਹਰ ਇੱਕ ਬੰਦੇ ਦੀ ਗੱਲ ਸੁਣ ਕੇ ਜੋ ਸਾਨੂੰ ਹੁਕਮ ਆਦੇਸ਼ ਕਰਨਗੇ ਅਸੀਂ ਉਹਨੂੰ ਇਨ ਬਿਨਾ ਲਾਗੂ ਕਰਾਂਗੇ ਹਰ ਹੁਕਮ ਦਾ ਇਹਨਾਂ ਦੀ ਅਸੀਂ ਪਾਲਣਾ ਕਰਾਂਗੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਪ੍ਰੋਗਰਾਮ ਸਿਰਫ ਤੇ ਸਿਰਫ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ ਹੋਰ ਕਿਸੇ ਪਰਸਨਲ ਬੰਦੇ ਵਾਸਤੇ ਨਹੀਂ ਇਹ ਸਾਰੇ ਪੰਜਾਬ ਚੱਲਿਆ ਅਸੀਂ ਆਉਣ ਵਾਲੀ 2027 ਦੀ ਸਰਕਾਰ ਬਣਾਉਣੀ ਆ ਤੇ ਆਮ ਆਦਮੀ ਪਾਰਟੀ ਨੂੰ ਇਤੋਂ ਚੱਲਦਾ ਕਰਨਾ ਇਸ ਕਰਕੇ ਕੌਰਸ ਪਹਿਲਾਂ ਵੀ ਤਕੜੀ ਸੀ ਮਤਲਬ ਹੁਣ ਇਨਾਂ ਦਾ ਜਿਹੜਾ ਮੇਨ ਮਕਸਦ ਆ ਵੀ ਹਰ ਇੱਕ ਬੰਦਾ ਸਾਡਾ ਬੂਤ ਤੋਂ ਲਾ ਕੇ ਸਾਡੀਆਂ ਬੂਤ ਕਮੇਟੀਆਂ ਉਹਨਾਂ ਦੇ 333 ਮੈਂਬਰ ਸਾਡੇ ਮੰਡਲ ਤੇ ਉਹਨਾਂ ਦੇ ਨਾਲ 21 ਕਿ ਮੈਂਬਰ ਜਿਹੜੇ ਨੇ ਉਹਨਾਂ ਨੂੰ ਅਸੀਂ ਆਈਡੈਂਟੀਟੀ ਕਾਰਡ इशੂ ਕਰ ਰਹੇ ਹਾਂ ਤਾਂ ਕਿ ਸਾਡੀ ਸਰਕਾਰ ਆਉਣ ਤੇ ਉਹ ਹਰ ਇੱਕ ਬੰਦੇ ਨੂੰ ਸਤਕਾਰ ਐਸ ਡੀ ਐਮ ਦਫਤਰ ਡੀ ਐਸ ਪੀ ਤਹਿਸੀਲਦਾਰ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੈਕਟਰੀਟ ਵਿੱਚ ਵੀ ਉਹ ਕਾਰਡ ਦਿਖਾ ਕੇ ਆਪਣਾ ਜਾ ਸਕਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਹੇਠਲੇ ਪੱਧਰ ਤੇ ਸਾਡਾ ਬੰਦਾ ਕੌਣ ਹੈ ਬੁੱਤ ਤੇ ਅਸੀਂ ਮੈਂਬਰ ਬਣਾ ਰਿਹਾ ਭਾਰਤ ਚ ਤੇ ਉਹਨਾਂ ਦਾ ਆਇਡੈਂਟੀਟੀ ਕਾਰਡ ਵੀ ਇੱਥੇ ਪਤਾ ਲੱਗੂ ਵੀ ਇਸ ਸਬੂਤ ਦੇ ਉੱਪਰ ਕੌਣ ਆ ਜਿਹੜੇ ਆਮ ਲਫਾਫੇਵਾਜੀ ਗੱਲਾਂਬੱਤਾਂ ਕਰਦੇ ਨੇ ਉਹ ਸਾਰਿਆਂ ਦੀ ਸ਼ਾਂਤੀ ਹੋ ਜਾਣੀ ਆ ਜਿਹੜਾ ਕਾਂਗਰਸ ਦਾ ਮੱਕਰਾ ਜਿਹਦੇ ਸਿਰ ਤੇ ਕੌਰ ਚੱਲ ਰਹੀ ਆ ਉਹਦੇ ਵਾਸਤੇ ਮੈਂਮ ਤਿਆਰੀ ਕਰਨ ਵਾਸਤੇ ਆ ਨਹੀਂ ਤੁਹਾਨੂੰ ਪੂਰਨਾਸ ਤੇ ਪੂਰੀ ਵਧੀਆ ਦੇਖਣ ਨਾਲ ਚੋਣ ਕਰਨੀ ਆ